ਮੇਰੇ ਆਪਣੇ ਹੀ ਖਾਸ ਦੀ ਆ ਤੇ ਸੁਣ ਕੇ ਜ਼ਰੂਰ ਜਾਇਓ। ਇੱਕ ਮੇਰਾ ਹੀ ਭਾਈ ਦੋਸਤ, ਜਿਹਨੂੰ ਮੈਂ ਚਾਚਾ ਕਹਿ ਕੇ ਬੁਲਾਉਣਾ, ਮੇਰੇ ਤੋਂ 15-20 ਸਾਲ ਵੱਡਾ ਆ। ਚਾਚਾ ਨਾ ਕੱਲ ਫੋਨ ਤੇ ਗੱਲ ਕਰਦਾ ਕਰਦਾ ਵੀਡੀਓ ਤੇ ਪੈਗ ਸ਼ੈਗ ਲੱਗਾ ਹੋਇਆ ਸੀ ਤੇ ਰੋਣ ਲੱਗ ਪਿਆ। ਮੈਂ ਕਿਹਾ, "ਚਾਚਾ, ਕੀ ਹੋਇਆ, ਦੱਸ ਤਾਂ ਸਹੀ।" ਕਹਿੰਦਾ ਵੀ ਯਾਰ, ਵੀ ਚਾਚੀ ਤੇਰੀ ਛੱਡ ਗਈ। ਮੈਂ ਕਿਹਾ ਵੀ ਚਾਚਾ, ਤੇਰੇ ਸਾਰਾ ਕੁਝ ਤਾਂ ਸਹੀ ਆ, ਵਧੀਆ ਨਾ, ਸਾਰਾ ਓਕੇ ਸੀ ਕੰਮ, ਕੀ ਹੋ ਗਿਆ? ਕਹਿੰਦਾ ਮੈਂ ਉਹਨੂੰ ਸਮਝ ਨਹੀਂ ਪਾਇਆ ਸ਼ੁਰੂ ਤੋਂ। ਕਹਿੰਦਾ ਜਦੋਂ ਜਦੋਂ ਵਿਆਹ ਹੋਇਆ ਸੀ, ਉਦੋਂ ਉਦੋਂ ਤਾਂ ਮਾਤਾ ਨੂੰ ਬੇਬੇ ਜੀ, ਬਾਪੂ ਨੂੰ ਬਾਪੂ ਜੀ। ਕਹਿੰਦਾ ਕਦੋਂ ਉਹ ਬੇਬੇ ਜੀ ਤੋਂ ਬੁੜੀਏ ਬਣ ਗਈ ਤੇ ਕਦੋਂ ਬਾਪੂ ਜੀ ਤੋਂ ਆ ਬੁੜਾ ਤੇਰਾ ਆਹ ਕਰਦਾ, ਬੁੜਾ ਤੇਰਾ ਉਹ ਕਰਦਾ, ਇੱਥੇ ਆ ਗਈਆਂ ਗੱਲਾਂ। ਕਹਿੰਦਾ ਮੈਨੂੰ ਸਮਝ ਨਹੀਂ ਲੱਗੀ, ਪਤਾ ਨਹੀਂ ਲੱਗਾ ਕਦੋਂ ਤੇ ਕਿਉਂ। ਕਹਿੰਦਾ ਮੈਂ ਤੈਨੂੰ ਸਿਰਫ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਜੱਸਿਆ, ਵੀ ਤੂੰ ਮੇਰੇ ਦਿਲ ਦੀਆਂ ਗੱਲਾਂ ਵੀ ਲੋਕਾਂ ਤੱਕ ਦੱਸ ਕਿ ਜਿਹੜੀਆਂ ਆਪਣੀਆਂ ਘਰ ਵਾਲੀਆਂ ਨਾ, ਉਹਨਾਂ ਦੀ ਜਿਹੜੀ ਸੁਸਾਇਟੀ ਆ, ਉਹਨਾਂ ਦੀਆਂ ਜਿਹੜੀਆਂ ਦੋਸਤ ਆ, ਉਹਨਾਂ ਦੀਆਂ ਫਰੈਂਡਸ ਆ, ਉਹ ਬਹੁਤ ਮੈਟਰ ਕਰਦੀਆਂ ਆ। ਤੇ ਹਰੇਕ ਬੰਦੇ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਆ ਕਿ ਕਿੱਦਾਂ ਦੀਆਂ ਕੁੜੀਆਂ ਨਾਲ, ਤੀਵੀਆਂ ਨਾਲ ਬਹਿੰਦੀ ਉੱਠਦੀ ਆ, ਵੀ ਉਹਦੀ ਸੁਸਾਇਟੀ, ਉਹਦਾ ਆਲਾ ਦੁਆਲਾ ਕਿੱਦਾਂ ਦਾ ਆ। ਕਹਿੰਦਾ ਮੈਂ ਕਦੀ ਉਸ ਚੀਜ਼ ਦੀ ਟੈਨਸ਼ਨ ਨਹੀਂ, ਚੱਲ ਕਹਿਣਾ ਆਪਣੀਆਂ ਫਰੈਂਡਸ ਨਾਲ ਆ, ਕੁੜੀਆਂ ਨਾਲ ਆ, ਪਰ ਕਹਿੰਦੇ ਉਹਨਾਂ ਨੇ ਇੰਨੀ ਕੁ ਜ਼ਿਆਦਾ ਉਹਨੂੰ ਮਤਲਬ ਵਿਗਾੜਿਆ। ਕਹਿੰਦਾ ਕਦੀ ਉਹਨੇ ਡਰਿੰਕ ਨਹੀਂ ਕੀਤੀ ਸੀ, ਉਹ ਦਾਰੂ ਪੀਣ ਲੱਗ ਪਈ। ਕਦੀ ਕਹਿੰਦੇ ਉਹਨੇ ਬੇਬੇ ਜੀ ਤੋਂ ਥੱਲੇ ਗੱਲ ਨਹੀਂ ਕੀਤੀ ਸੀ, ਉਹ ਬੁੜੀਏ ਬੁੜੀਏ ਕਰਨ ਲੱਗ ਪਈ। ਕਹਿੰਦਾ 5-6 ਸਾਲਾਂ ਦੇ ਵਿੱਚ ਹੀ ਇੰਨਾ ਸਾਰਾ ਗੰਦਾ ਹੋ ਗਿਆ ਘਰ ਦਾ ਮਾਹੌਲ ਕਿ ਆਖਰਕਾਰ ਗੱਲ ਡਿਵੋਰਸ ਆ ਕੇ ਮੁੱਕੀ। ਕਹਿੰਦਾ ਮੈਂ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਪਰ ਆਪਾਂ ਇਹ ਸੋਚਦੇ ਨਾ ਸਾਡੀ ਘਰ ਵਾਲੀ ਗਲਤ ਨਾ ਹੋ ਜਾਵੇ, ਕਿਸੇ ਬੰਦੇ ਨਾਲ ਨਾ ਗੱਲ ਕਰਦੀ ਹੋਵੇ। ਕਹਿੰਦਾ ਜੇ ਉਹ ਗਲਤ ਜਨਾਨੀ ਨਾਲ ਵੀ ਗੱਲ ਕਰਦੀ ਆ ਨਾ, ਤਾਂ ਉਹ ਵੀ ਬਹੁਤ ਵੱਡਾ ਤਾਂ ਇੱਕ ਲੂਪ ਹੋਲ ਹੁੰਦਾ। ਕਹਿੰਦਾ ਵੀ ਇੰਨੀ ਕੁ ਜ਼ਿਆਦਾ, ਕਹਿੰਦਾ ਗਲਤ ਸੁਸਾਇਟੀ ਸੀ, ਕਹਿੰਦਾ ਮੇਰਾ ਘਰ ਸਾਰਾ ਬਰਬਾਦ ਕਰਤਾ ਇੱਕ ਤੀਜੇ ਪਰਸਨ ਨਾਲ। ਸੋ ਭਾਈ, ਹੱਥ ਜੋੜ ਕੇ ਬੇਨਤੀ ਹੈ, ਸਿਰਫ ਮੈਂ ਉਹਦੇ ਕਹੇ ਤੇ ਵੀਡੀਓ ਬਣਾਉਣ ਲੱਗਾ ਕਿ ਆਪਣੀ ਭਾਵੇਂ ਜੇ as a girl we, as a boy, ਤੁਹਾਡੀ ਸੁਸਾਇਟੀ ਕਿੱਦਾਂ ਦੀ ਆ, ਬਹੁਤ ਮੈਟਰ ਕਰਦੀ ਆ। ਇੱਕ ਬੰਦਾ ਤੁਹਾਡਾ ਸਾਰਾ ਘਰ ਉਜਾੜ ਸਕਦਾ। ਗੱਲ ਜੋ ਵੀ ਮੈਂ ਉਹਨੂੰ ਚਾਚੀ ਕਹਿੰਦਾ ਸੀ, ਸਮਝ ਤਾਂ ਉਹਨੂੰ ਵੀ ਆਉਣੀ ਆ, ਸਮਝ ਆਉਣੀ ਉਹਨੂੰ ਬਹੁਤ ਲੇਟ ਕਿ ਜਦੋਂ ਸਾਰਾ ਟਾਈਮ ਨਿਕਲ ਜਾਣਾ ਆ। ਸੋ ਭਾਈ, ਸੁਸਾਇਟੀ ਬਹੁਤ ਇੰਪੋਰਟੈਂਟ ਆ। ਤੋ ਧਿਆਨ ਰੱਖੋ ਕਿ ਕਿਹੜਾ ਬੰਦਾ ਕਿੱਦਾਂ ਦਾ ਇਨਫਲੂਐਂਸ ਦੇ ਰਿਹਾ ਤੁਹਾਡੇ ਉੱਤੇ। ਇੰਨੇ ਕੁ ਸਮਾਰਟ ਤਾਂ ਆਪਾਂ ਹੈਗੇ ਹੀ ਆ। ਬਾਕੀ ਰੱਬ ਸਾਰਿਆਂ ਦੇ ਘਰ ਬੰਨ੍ਹ ਕੇ ਰੱਖੇ ਭਾਈ, ਖੁਸ਼ੀਆਂ ਆਉਣ, ਕਿਸੇ ਦੇ ਘਰ ਚ ਇਹ ਨਹੀਂ ਹੋਣਾ ਚਾਹੀਦਾ। ਸੌਰੀ ਚਾਚਾ ਯਾਰ, ਮੈਨੂੰ ਪਤਾ ਤੂੰ ਮੇਰੀ ਵੀਡੀਓ ਦੇਖਣੀ ਆ, ਪਰ ਸੌਰੀ ਚਾਚਾ ਯਾਰ, ਮੈਂ ਜ਼ਿਆਦਾ ਨਹੀਂ ਇੱਥੇ ਦੱਸ ਸਕਦਾ, ਪਰ ਇਹ ਮੇਰੇ ਆਪਣੇ ਹੀ ਖਾਸ ਦੀ ਆ ਤੇ ਸੁਣ ਕੇ ਜ਼ਰੂਰ ਜਾਇਓ। ਇੱਕ ਮੇਰਾ ਹੀ ਭਾਈ ਦੋਸਤ, ਜਿਹਨੂੰ ਮੈਂ ਚਾਚਾ ਕਹਿ ਕੇ ਬੁਲਾਉਣਾ, ਮੇਰੇ ਤੋਂ 15-20 ਸਾਲ ਵੱਡਾ ਆ। ਚਾਚਾ ਨਾ ਕੱਲ ਫੋਨ ਤੇ ਗੱਲ ਕਰਦਾ ਕਰਦਾ ਵੀਡੀਓ ਤੇ ਪੈਗ ਸ਼ੈਗ ਲੱਗਾ ਹੋਇਆ ਸੀ ਤੇ ਰੋਣ ਲੱਗ ਪਿਆ। ਮੈਂ ਕਿਹਾ, "ਚਾਚਾ, ਕੀ ਹੋਇਆ, ਦੱਸ ਤਾਂ ਸਹੀ।" ਕਹਿੰਦਾ ਵੀ ਯਾਰ, ਵੀ ਚਾਚੀ ਤੇਰੀ ਛੱਡ ਗਈ। ਮੈਂ ਕਿਹਾ ਵੀ ਚਾਚਾ, ਤੇਰੇ ਸਾਰਾ ਕੁਝ ਤਾਂ ਸਹੀ ਆ, ਵਧੀਆ ਨਾ, ਸਾਰਾ ਓਕੇ ਸੀ ਕੰਮ, ਕੀ ਹੋ ਗਿਆ?
ਕਹਿੰਦਾ ਮੈਂ ਉਹਨੂੰ ਸਮਝ ਨਹੀਂ ਪਾਇਆ ਸ਼ੁਰੂ ਤੋਂ। ਕਹਿੰਦਾ ਜਦੋਂ ਜਦੋਂ ਵਿਆਹ ਹੋਇਆ ਸੀ, ਉਦੋਂ ਉਦੋਂ ਤਾਂ ਮਾਤਾ ਨੂੰ ਬੇਬੇ ਜੀ, ਬਾਪੂ ਨੂੰ ਬਾਪੂ ਜੀ। ਕਹਿੰਦਾ ਕਦੋਂ ਉਹ ਬੇਬੇ ਜੀ ਤੋਂ ਬੁੜੀਏ ਬਣ ਗਈ ਤੇ ਕਦੋਂ ਬਾਪੂ ਜੀ ਤੋਂ ਆ ਬੁੜਾ ਤੇਰਾ ਆਹ ਕਰਦਾ, ਬੁੜਾ ਤੇਰਾ ਉਹ ਕਰਦਾ, ਇੱਥੇ ਆ ਗਈਆਂ ਗੱਲਾਂ। ਕਹਿੰਦਾ ਮੈਨੂੰ ਸਮਝ ਨਹੀਂ ਲੱਗੀ, ਪਤਾ ਨਹੀਂ ਲੱਗਾ ਕਦੋਂ ਤੇ ਕਿਉਂ। ਕਹਿੰਦਾ ਮੈਂ ਤੈਨੂੰ ਸਿਰਫ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਜੱਸਿਆ ਵੀ ਤੂੰ ਮੇਰੇ ਦਿਲ ਦੀਆਂ ਗੱਲਾਂ ਵੀ ਲੋਕਾਂ ਤੱਕ ਦੱਸ ਕਿ ਜਿਹੜੀਆਂ ਆਪਣੀਆਂ ਘਰ ਵਾਲੀਆਂ ਨਾ, ਉਹਨਾਂ ਦੀ ਜਿਹੜੀ ਸੁਸਾਇਟੀ ਆ, ਉਹਨਾਂ ਦੀਆਂ ਜਿਹੜੀਆਂ ਦੋਸਤ ਆ, ਉਹਨਾਂ ਦੀਆਂ ਫਰੈਂਡਸ ਆ, ਉਹ ਬਹੁਤ ਮੈਟਰ ਕਰਦੀਆਂ ਆ। ਤੇ ਹਰੇਕ ਬੰਦੇ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਆ ਕਿ ਕਿੱਦਾਂ ਦੀਆਂ ਕੁੜੀਆਂ ਨਾਲ, ਤੀਵੀਆਂ ਨਾਲ ਬਹਿੰਦੀ ਉੱਠਦੀ ਆ, ਵੀ ਉਹਦੀ ਸੁਸਾਇਟੀ, ਉਹਦਾ ਆਲਾ ਦੁਆਲਾ ਕਿੱਦਾਂ ਦਾ ਆ। ਕਹਿੰਦਾ ਮੈਂ ਕਦੀ ਉਸ ਚੀਜ਼ ਦੀ ਟੈਨਸ਼ਨ ਨਹੀਂ, ਚੱਲ ਕਹਿਣਾ ਆਪਣੀਆਂ ਫਰੈਂਡਸ ਨਾਲ ਆ, ਕੁੜੀਆਂ ਨਾਲ ਆ, ਪਰ ਕਹਿੰਦੇ ਉਹਨਾਂ ਨੇ ਇੰਨੀ ਕੁ ਜ਼ਿਆਦਾ ਉਹਨੂੰ ਮਤਲਬ ਵਿਗਾੜਿਆ। ਕਹਿੰਦਾ ਕਦੀ ਉਹਨੇ ਡਰਿੰਕ ਨਹੀਂ ਕੀਤੀ ਸੀ, ਉਹ ਦਾਰੂ ਪੀਣ ਲੱਗ ਪਈ। ਕਦੀ ਕਹਿੰਦੇ ਉਹਨੇ ਬੇਬੇ ਜੀ ਤੋਂ ਥੱਲੇ ਗੱਲ ਨਹੀਂ ਕੀਤੀ ਸੀ, ਉਹ ਬੁੜੀਏ ਬੁੜੀਏ ਕਰਨ ਲੱਗ ਪਈ। ਕਹਿੰਦਾ 5-6 ਸਾਲਾਂ ਦੇ ਵਿੱਚ ਹੀ ਇੰਨਾ ਸਾਰਾ ਗੰਦਾ ਹੋ ਗਿਆ ਘਰ ਦਾ ਮਾਹੌਲ ਕਿ ਆਖਰਕਾਰ ਗੱਲ ਡਿਵੋਰਸ ਆ ਕੇ ਮੁੱਕੀ। ਕਹਿੰਦਾ ਮੈਂ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਪਰ ਆਪਾਂ ਇਹ ਸੋਚਦੇ ਨਾ ਸਾਡੀ ਘਰ ਵਾਲੀ ਗਲਤ ਨਾ ਹੋ ਜਾਵੇ, ਕਿਸੇ ਬੰਦੇ ਨਾਲ ਨਾ ਗੱਲ ਕਰਦੀ ਹੋਵੇ। ਕਹਿੰਦਾ ਜੇ ਉਹ ਗਲਤ ਜਨਾਨੀ ਨਾਲ ਵੀ ਗੱਲ ਕਰਦੀ ਆ ਨਾ, ਤਾਂ ਉਹ ਵੀ ਬਹੁਤ ਵੱਡਾ ਤਾਂ ਇੱਕ ਲੂਪ ਹੋਲ ਹੁੰਦਾ। ਕਹਿੰਦਾ ਵੀ ਇੰਨੀ ਕੁ ਜ਼ਿਆਦਾ ਕਹਿੰਦਾ ਗਲਤ ਸੁਸਾਇਟੀ ਸੀ, ਕਹਿੰਦਾ ਮੇਰਾ ਘਰ ਸਾਰਾ ਬਰਬਾਦ ਕਰਤਾ ਇੱਕ ਤੀਜੇ ਪਰਸਨ ਨਾਲ। ਸੋ ਭਾਈ ਹੱਥ ਜੋੜ ਕੇ ਬੇਨਤੀ ਹੈ, ਸਿਰਫ ਮੈਂ ਉਹਦੇ ਕਹੇ ਤੇ ਵੀਡੀਓ ਬਣਾਉਣ ਲੱਗਾ ਕਿ ਆਪਣੀ ਭਾਵੇਂ ਜੇ as a girl we, as a boy, ਤੁਹਾਡੀ ਸੁਸਾਇਟੀ ਕਿੱਦਾਂ ਦੀ ਆ, ਬਹੁਤ ਮੈਟਰ ਕਰਦੀ ਆ। ਇੱਕ ਬੰਦਾ ਤੁਹਾਡਾ ਸਾਰਾ ਘਰ ਉਜਾੜ ਸਕਦਾ। ਗੱਲ ਜੋ ਵੀ ਮੈਂ ਉਹਨੂੰ ਚਾਚੀ ਕਹਿੰਦਾ ਸੀ, ਸਮਝ ਤਾਂ ਉਹਨੂੰ ਵੀ ਆਉਣੀ ਆ, ਸਮਝ ਆਉਣੀ ਉਹਨੂੰ ਬਹੁਤ ਲੇਟ ਕਿ ਜਦੋਂ ਸਾਰਾ ਟਾਈਮ ਨਿਕਲ ਜਾਣਾ ਆ। ਸੋ ਭਾਈ ਸੁਸਾਇਟੀ ਬਹੁਤ ਇੰਪੋਰਟੈਂਟ ਆ। ਸੋ ਧਿਆਨ ਰੱਖੋ ਕਿ ਕਿਹੜਾ ਬੰਦਾ ਕਿੱਦਾਂ ਦਾ ਇਨਫਲੂਐਂਸ ਦੇ ਰਿਹਾ ਤੁਹਾਡੇ ਉੱਤੇ। ਇੰਨੇ ਕੁ ਸਮਾਰਟ ਤਾਂ ਆਪਾਂ ਹੈਗੇ ਹੀ ਆ। ਬਾਕੀ ਰੱਬ ਸਾਰਿਆਂ ਦੇ ਘਰ ਬੰਨ੍ਹ ਕੇ ਰੱਖੇ ਭਾਈ, ਖੁਸ਼ੀਆਂ ਆਉਣ, ਕਿਸੇ ਦੇ ਘਰ ਚ ਇਹ ਨਹੀਂ ਹੋਣਾ ਚਾਹੀਦਾ। ਸੌਰੀ ਚਾਚਾ ਯਾਰ, ਮੈਨੂੰ ਪਤਾ ਤੂੰ ਮੇਰੀ ਵੀਡੀਓ ਦੇਖਣੀ ਆ, ਪਰ ਸੌਰੀ ਚਾਚਾ ਯਾਰ, ਮੈਂ ਜ਼ਿਆਦਾ ਨਹੀਂ ਇੱਥੇ ਦੱਸ ਸਕਦਾ, ਪਰ।